ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਸ ਮਾਹੌਲ ਦੇ ਵਿੱਚ ਬੈਠ ਕੇ ਗੱਲ ਕਰ ਰਹੇ ਹਾਂ ਤੇ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ ਜਿਹੜਾ ਮਾਹੌਲ ਸਾਡੇ ਦੇਸ਼ 'ਚ ਬਣਿਆ ਹੋਇਆ, ਪਰਮਾਤਮਾ ਜਲਦੀ ਠੀਕ ਕਰੇ ਤੇ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਵਸਣ ਤੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਆ ਜਿਹੜਾ ਉਹ ਨਾ ਹੋਵੇ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜਾ ਲੈ ਕੇ ਆਏ ਹਾਂ, ਉਸ ਦੇ ਵਿੱਚ ਗੱਲ ਕਰਦੇ ਹਾਂ ਪਾਵਰਕਾਮ ਤੇ ਬਿਜਲੀ ਬੋਰਡ ਦੇ ਜਿਹੜੇ ਪੈਨਸ਼ਨਰ ਨੇ ਉਹਨਾਂ ਦੇ ਲਈ। ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਉਹਨਾਂ ਨੂੰ ਬਕਾਇਆ ਹੈਗਾ ਜਿਹੜਾ ਉਹ ਕਦੋਂ ਮਿਲਣਾ। ਸੋ ਉਸ ਦੇ ਲਈ ਜਿਹੜਾ ਹੁਣ ਪੱਤਰ ਹੈਗਾ ਜਿਹੜਾ ਨੌ ਤਰੀਕ ਨੂੰ ਆ ਜਿਹੜਾ ਉਹ ਪਾਵਰਕਾਮ ਕਾਰਪੋਰੇਸ਼ਨ ਵੱਲੋਂ ਆ ਜਿਹੜਾ ਇੱਕ ਜਾਰੀ ਕੀਤਾ ਗਿਆ, ਤੇ ਜਿਸ ਵਿੱਚ ਉਹਨਾਂ ਨੇ ਕਿਹਾ ਕਿ pensioner family pension revise pension ਦੋ ਹਜ਼ਾਰ ਸੋਲਾਂ ਦੇ ਏਰੀਅਰ ਦੀ ਅਦਾਇਗੀ ਲਈ ਨਵੀਂ ਬਣੀ ਪੈਨਸ਼ਨ ਏਰੀਆ ਲੈਜ਼ਰ ਰਾਹੀਂ ਆ ਜਿਹੜੀ ਉਹ ਕਰਨ ਦੇ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਉਹਨਾਂ ਨੇ ਇਸ ਪੱਤਰ ਵਿੱਚ ਲਿਖਿਆ ਕਿ ਉਪਰੋਕਤ ਵਿਸ਼ੇ ਵਿੱਚ ਸੰਬੰਧੀ ਮਹਿਕਮੇ ਵਿਭਾਗ ਵਿੱਤ ਪੱਤਰ ਨੰਬਰ ਤਿੰਨ ਦੋ ਹਜ਼ਾਰ ਪੱਚੀ ਤਿੰਨ ਚਾਰ ਦੋ ਹਜ਼ਾਰ ਪੱਚੀ ਰਾਹੀਂ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦੇ ਜਿਹੜੇ ਰਿਵਾਈਜ਼ਰ ਪੈਨਸ਼ਨ ਏਰੀਅਰ ਦੇਣ ਸੰਬੰਧੀ ਹਦਾਇਤਾਂ ਜਾਰੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਇਸ ਏਰੀਅਰ ਦੀ ਅਦਾਇਗੀ ਕਰਨ ਸੰਬੰਧੀ I T ਵਿਭਾਗ ਵੱਲੋਂ ਪੈਨਸ਼ਨ ਪੈਕੇਜ ਵਿੱਚ ਇੱਕ ਵੱਖਰੀ ਨਵੀਂ ਪੈਨਸ਼ਨ ਏਰੀਅਰ ਲੈਜ਼ਰ ਆ ਜਿਹੜੀ ਉਹ ਤਿਆਰ ਕੀਤੀ ਗਈ ਆ, ਤੇ ਉਹ ਪੈਨਸ਼ਨ ਏਰੀਅਰ ਲੈਜ਼ਰ ਦਾ ਇਤਰਾਜ਼ ਆ ਜਿਹੜਾ ਦਰਜ ਕਰਨ ਲਈ ਆਖਰੀ ਮਿਤੀ ਹਰੇਕ ਮਹੀਨੇ ਜਿਹੜੀ ਪੰਦਰਾਂ ਤਰੀਕ ਹੋਵੇਗੀ। ਇਸ ਮਿਤੀ ਨੂੰ ਹੀ ਇਸ ਲੈਜ਼ਰ ਦਾ ਜਿਹੜਾ ਸਰਟੀਫਿਕੇਟ ਆ ਉਹ ਦਿੱਤਾ ਜਾਵੇਗਾ। ਸੋ ਇਸ ਤੋਂ ਜਿਹੜੀ ਗੱਲ ਕਲੀਅਰ ਹੁੰਦੀ ਆ ਕਿ ਜਿਹੜੇ ਹਰ ਮਹੀਨੇ ਪੈਨਸ਼ਨ ਆ ਜਿਹੜੀ ਤਿਆਰ ਹੁੰਦੀ ਆ ਰਿਟਾਇਰੀਆਂ ਦੀ, ਪੈਨਸ਼ਨ ਫੈਮਿਲੀ ਪੈਨਸ਼ਨਰ ਦੀ, ਤਾਂ ਉਸ ਦੇ ਨਾਲ ਹੀ ਆ ਜਿਹੜਾ ਇਹ ਵੱਖਰਾ ਤੌਰ ਤੇ ਆ ਜਿਹੜਾ ਇੱਕ ਲੈਜ਼ਰ ਤੇ ਜਿਹੜੀ ਤਿਆਰ ਆ ਗਈ ਜਿਹੜੀ I T ਵਿਭਾਗ ਵੱਲੋਂ ਆ ਕੀਤੀ ਗਈ ਆ, ਜਿਸ ਦੇ ਵਿੱਚ ਸਾਰੇ ਪੈਨਸ਼ਨਰ ਦਾ ਜਿਹੜਾ ਬਕਾਇਆ ਗਾ, ਜਿਹੜਾ ਸਾਢੇ ਪੰਜ ਸਾਲ ਦਾ ਬਕਾਇਆ ਰਹਿੰਦਾ ਗਾ, ਜਿਹੜੀਆਂ ਕਿਸ਼ਤਾਂ ਉਹਦੀਆਂ ਬਣੀਆਂ ਨੇਗੀਆਂ, ਤਾਂ ਉਹਨਾਂ ਨੂੰ ਹਰ ਮਹੀਨੇ ਦੀ ਜਿਹੜੀ ਦੇਣ ਦੀ ਤਿਆਰੀ ਆ ਜਿਹੜੀ ਪਾਵਰ ਕਾਰਪੋਰੇਸ਼ਨ ਵੱਲੋਂ ਕਰ ਦਿੱਤੀ ਗਈ ਆ। ਤੇ ਜਿਹੜੀ ਪਹਿਲੀ ਕਿਸ਼ਤ ਆ ਦੀ ਮਈ ਦੀ ਜਿਹੜੀ ਪੈਨਸ਼ਨ ਮਿਲਣੀ ਆ, ਫੈਮਿਲੀ ਪੈਨਸ਼ਨ ਮਿਲਣੀ ਆ, ਉਹਦੇ ਨਾਲ ਆ ਜਿਹੜਾ ਸਾਰੇ ਪੈਨਸ਼ਨਰ ਤੇ ਫੈਮਿਲੀ ਪੈਨਸ਼ਨ ਨੂੰ ਆ ਜਿਹੜੀ ਬਕਾਏ ਦੀ ਕਿਸ਼ਤ ਆ ਪਾਵਰ ਕਾਰਪੋਰੇਸ਼ਨ ਵੱਲੋਂ ਆ ਜਿਹੜੀ ਉਹ ਜਾਰੀ ਕਰ ਦਿੱਤੀ ਜਾਣੀ ਆ। ਸੋ ਇਹ ਸਾਰੀ ਜਾਣਕਾਰੀ ਪਾਵਰ ਕਾਰਪੋਰੇਸ਼ਨ ਦੇ ਜਿਹੜੇ ਹਜ਼ਾਰਾਂ ਫੈਮਿਲੀ ਪੈਨਸ਼ਨ ਤੇ ਪੈਨ ਮੁਲਾਜ਼ਮ ਜਿਹੜੇ ਰਿਟਾਇਰ ਹੋਏ ਨੇ ਉਹਨਾਂ ਨੂੰ ਦੇ ਸੰਬੰਧ ਵਿੱਚ ਸੀ। ਪਿਛਲੀ ਵੀਡੀਓ ਦੇ ਵਿੱਚ ਹੀ ਬਹੁਤ ਸਾਰੇ ਕੁਐਸਚਨ ਸੀਗੇ ਜਿਹੜੇ ਆਏ ਸੀਗੇ ਕਿ ਬਿਜਲੀ ਬੋਰਡ ਦੇ ਪਾਵਰ ਕਾਰਪੋਰੇਸ਼ਨ ਦੇ ਪੈਨਸ਼ਨਰਾਂ ਨੂੰ ਕਦੋਂ ਆ ਜਿਹੜੀ ਇਹ ਵੀਡੀਓ ਮਿਲਣੀ ਆ। ਸੋ ਉਸ ਦੇ ਸੰਬੰਧ ਦੇ ਵਿੱਚ ਆ ਜਿਹੜਾ ਪੱਤਰ ਵੀ ਆ ਜਿਹੜਾ ਹੁਣ ਜਾਰੀ ਹੋ ਗਿਆ। ਸੋ ਇਹ ਜਾਣਕਾਰੀ ਤੁਹਾਡੇ ਹਿੱਤ ਵਿੱਚ ਸੀ। ਉਮੀਦ ਕਰਦੇ ਹਾਂ ਤੁਹਾਨੂੰ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।